ਹਾਏ ਰੱਬਾ, ਮੈਨੂੰ ਤੇ ਸਮਝ ਨਹੀਂ ਆਉਂਦੀ ਵੀ ਮੈਂ ਕਿੱਦਾਂ ਮੰਮੀ ਨਾਲ ਗੱਲ ਕਰਾਂ ਵੀ ਇਹ ਬੁਲਟ ਮੰਗਦੇ ਆ। ਮੰਮੀ ਨੇ ਕਹਿਣਾ ਵਾ ਇਹ ਨਿੱਤ ਨਵੀਂ ਡਿਮਾਂਡ ਲੈ ਕੇ ਆ ਜਾਂਦੀ ਆ, ਇਹਨੂੰ ਪਤਾ ਵੀ ਹੈਗਾ ਆਪਣੇ ਘਰ ਦਾ। ਚੱਲ ਇੰਨਾ ਵੀ ਮੈਨੂੰ ਪਤਾ ਵਾ ਕਿ ਮੇਰੀ ਮਾਂ ਤੇ ਨਹੀਂ ਆ ਇਹ ਗੱਲ ਕਰ ਸਕਦੀ, ਪਰ ਭਾਬੀ ਉਹਦਾ ਕੀ ਕਰਾਂ? ਉਹਨੇ ਤੇ ਬੋਲਣ ਲੱਗੀ ਨੇ ਵੇਖਣਾ ਕੱਖ ਨਹੀਂ ਆ। ਮੈਂ ਤੇ ਚੱਲ ਜਾਣਾ ਇੱਥੋਂ, ਮੁੜ ਕੇ ਮੰਮੀ ਨੂੰ ਉਹਨੇ ਤੰਗ ਪਰੇਸ਼ਾਨ ਕਰਦੀ ਰਹਿਣਾ ਵਾ। ਸਮਝ ਨਹੀਂ ਆਉਂਦੀ ਕਿ ਕਿਹੜੇ ਮੂੰਹ ਨਾਲ ਆਖਾਂ ਮੈਂ। ਚੱਲ ਇੱਕ ਵਾਰੀ ਕਹਿ ਕੇ ਵੇਖ ਲੈਨੀ ਮੰਮੀ ਨੂੰ। ਮੰਮੀ, ਕੀ ਲੱਭਣ ਡਏ?
ਕੋਹ ਨੀ ਪੁੱਤ, ਦਵਾਈ ਲੱਭਣ ਡਈ, ਸਿਰ ਪੀੜ ਹੋਣ ਡਈ ਤੇ ਮੈਂ ਕਿਹਾ ਮੈਂ ਗੋਲੀ ਖਾਣੀ ਆ ਤੇ ਲੱਭਣ ਨੀ ਡਈ।
ਮੰਮੀ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀਗੀ।
ਕਾਹਦੀ ਗੱਲ ਕਰਨੀ? ਬਹੁ ਪੁੱਤ, ਇੱਥੇ ਬਹਿ ਕੇ ਕਰ ਗੱਲ, ਝੱਕਦੀ ਕਿਉਂ ਆ?
ਮੰਮੀ, ਮੈਨੂੰ ਤੇ ਸਮਝ ਨਹੀਂ ਆਉਂਦੀ ਵੀ ਮੈਂ ਗੱਲ ਕਿੱਥੋਂ ਸ਼ੁਰੂ ਕਰਾਂ। ਮੈਂ ਤੇ ਨਾ ਉਹ ਗੱਲ ਵੀ ਲੱਕੋਂ ਫਾਹੇ ਹੀ ਆਈ ਆ।
ਲੱਕੋਂ ਫਾਹੇ ਕਾਹਦੀ ਆਈ ਤੇ ਮੇਰੇ ਹੁੰਦੇ ਤੂੰ ਜਿਹੜੀ ਗੱਲ ਵਾ ਤੂੰ ਖੁੱਲ ਕੇ ਕਰ ਹਾਂ ਤੂੰ।
ਮੰਮੀ, ਖੁੱਲ ਕੇ ਗੱਲ ਕੀ ਕਰਨੀ ਆ, ਜਦੋਂ ਦੀ ਮੈਂ ਵਿਆਹੀ ਆ ਉਹ ਘਰ 'ਚ ਗਈ ਆ ਨਾ, ਨਿੱਤ ਨਵੀਂ ਡਿਮਾਂਡ। ਪਹਿਲਾਂ ਤੇ ਨਿੱਕੀਆਂ ਨਿੱਕੀਆਂ ਡਿਮਾਂਡਾਂ ਕਰਦੇ ਸੀਗੇ, ਚਲੋ ਉਹ ਮੈਂ ਤੁਹਾਨੂੰ ਕਹਿ ਵੀ ਦਿੰਦੀ ਸੀ ਤੇ ਪੂਰੀਆਂ ਹੋ ਜਾਂਦੀਆਂ ਸੀਗੀਆਂ। ਹੁਣ ਤੇ ਆਂਦੇ ਆ ਵੀ ਬੁਲਟ ਚਾਹੀਦਾ ਸਾਨੂੰ ਤੇ ਜਾ ਕੇ ਤੇ ਬੁਲਟ ਲੈ ਕੇ ਆ।
ਇਹ ਗੱਲ ਦਾ ਪੁੱਤ ਗੁੱਸਾ ਨਾ ਕਰੀ। ਪਹਿਲਾਂ ਦਾ ਮੂੰਹ ਹੈਗਾ ਇਹਦਾ ਬੁਲਟ ਵਾਲਾ, ਇਹਦੀ ਸ਼ਕਲ ਹੈਗੀ ਬੁਲਟ ਵਾਲੀ? ਆਪਣੀਆਂ ਨੇ ਇਹਨੇ ਕਿੰਨੇ ਕੁ ਦੇ ਦੇ ਕੇ ਤੋਰੇ ਇਹਨੇ।
ਮੰਮੀ, ਹਾਂ ਗੱਲ ਨਹੀਂ ਨਾ ਉਹ ਸਮਝਦੇ। ਬਸ ਇਹੋ ਹੀ ਆ, ਇੱਕ ਮਾਂ ਉਹੋ ਜਿਹੀ ਜਿਹੜੀ ਨਿੱਤ ਨਵੀਂ ਤੋਂ ਨਵੀਂ ਪਤਾ ਨਹੀਂ ਕਿੱਥੋਂ ਸਕੀਮ ਕੱਢ ਲੈਂਦੀ ਆ। ਮੈਂ ਤੇ ਬੜੀ ਔਖੀ ਆ, ਪਰ ਹੁਣ ਮੈਂ ਕਰਾਂ ਵੀ ਕੀ? ਮੈਨੂੰ ਤੇ ਇੰਨਾ ਕਿੰਨੇ ਹੀ ਦਿਨ ਹੋ ਗਏ ਸੀ ਆਖਣ ਦੇ, ਤੂੰ ਜਾਂਦੀ ਨਹੀਂ ਆਪਣੇ ਪਿੰਡ, ਜਾਂਦੀ ਨਹੀਂ। ਮੈਂ ਹਾਰ ਹੰਭ ਕੇ ਤੇ ਉਹ ਗੱਲ ਮੈਨੂੰ ਆਉਣਾ ਹੀ ਪਿਆ। ਪਹਿਲਾਂ ਤੇ ਮੈਂ ਇਹਨਾਂ ਦੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ। ਮੈਂ ਕਿਹਾ ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ, ਪਰ ਨਹੀਂ ਮੰਮੀ, ਇਹਨਾਂ ਨੇ ਮੈਨੂੰ ਇੰਨਾ ਮਜਬੂਰ ਕਰ ਦਿੱਤਾ ਨਾ ਵੀ ਮੈਨੂੰ ਆਉਣਾ ਹੀ ਪਿਆ।
ਨਹੀਂ, ਉਹਨਾਂ ਨੂੰ ਸਾਰੇ ਸਾਡੇ ਘਰ ਦੇ ਹਾਲਾਤਾਂ ਦਾ ਪਤਾ ਉਹਨਾਂ ਨੂੰ ਹੈ। ਅੱਜ ਉਹ ਛੇਤੀ ਬੜੀ ਛੇਤੀ ਬਦਲ ਗਏ ਉਹ। ਤੇਰੀ ਸੱਸ ਮੈਨੂੰ ਹੁਣੇ ਬੋਲਟ ਚਾਹੀਦਾ, ਉਦਾਂ ਦੇ ਹੱਥ ਹੀ ਜੋੜੀ ਚਲੇ ਜਾਂਦੇ ਸੀ, ਸਾਨੂੰ ਤਿੰਨੇ ਤਿੰਨੇ ਕੱਪੜੇ ਪਾ ਕੇ ਤੇ ਧੀ ਤੋਰ ਦੋ ਆਪਣੀ ਤੁਸੀਂ। ਅੱਜ ਉਹਨਾਂ ਨੂੰ ਚੇਤਾ ਆ ਗਿਆ ਬੋਲਟ ਦਾ ਉਹਨਾਂ ਨੂੰ।
ਮੰਮੀ, ਹੁਣ ਮੈਨੂੰ ਇਸ ਗੱਲ ਦਾ ਤੇ ਪਤਾ ਨਹੀਂ ਆ, ਪਰ ਜਦੋਂ ਮੈਂ ਘਰ ਗਈ ਨਾ, ਮੈਨੂੰ ਪਤਾ ਵਾ ਜੋ ਮੇਰੇ ਤੇ ਬੀਤਣੀ ਆ। ਮੈਨੂੰ ਸਾਰਾ ਇਸ ਗੱਲ ਦਾ ਪਤਾ ਵੀ ਤੁਸੀਂ ਨਹੀਂ ਦੇਣ ਜੋਗੇ ਹੈਗੇ, ਪਰ ਮੈਂ ਹੁਣ ਕੀ ਕਰਾਂ? ਮੈਂ ਤੇ ਮਜਬੂਰੀ ਬਸ ਨਾ ਬੱਧੀ ਚੋਟਾਂ ਖਾਣ ਡਈ ਆ ਕਿ ਸਮਝ ਨਹੀਂ ਆਉਂਦੀ। ਮੇਰਾ ਤੇ ਕਦੀ ਕਦੀ ਜੀ ਕਰਦਾ ਵੀ ਕਿ ਖੂਹ ਖਾਤੇ 'ਚ ਪੈ ਕੇ ਹੀ ਮਰ ਜਾ, ਇਹਨਾਂ ਦੇ ਗਲੋਂ ਹੀ ਲੱਥ ਜਾ। ਇੰਨਾ ਮੇਰਾ ਜੀਣਾ ਹਰਾਮ ਕੀਤਾ ਨਾ ਵੀ ਕੋਈ ਗੱਲ ਹੀ ਨਹੀਂ ਕਰਨ ਵਾਲੀ।
ਹਾਂ ਪੁੱਤ, ਮੁੜ ਕੇ ਨਹੀਂ ਗੱਲ ਕਹਿਣੀ। ਤੂੰ ਹਾਂ ਜਿਹੜੀ ਗੱਲ ਕਹਿਤੀ ਆ, ਮੈਂ ਹਲੇ ਜੀਂਦੀ ਆ ਨਾ, ਮੈਂ ਤੇਰੀ ਡਿਮਾਂਡ ਪੂਰੀ ਕਰੂੰਗੀ। ਵੀਰ ਤੇਰਾ ਆਉਂਦਾ ਵਾ ਤੇ ਮੈਂ ਉਹਨਾਂ ਨਾਲ ਸਲਾਹ ਕਰਦੀ ਆ, ਕੋ ਥੋੜੇ ਬਾਲੇ ਮੈਂ ਪੈਸੇ ਜੋੜੇ ਆ, ਉਹ ਅਸੀਂ ਹੋਰ ਕਰ ਲਾਂਗੇ ਤੇ ਤੈਨੂੰ ਮੋਟਰਸਾਈਕਲ ਲੈ ਦਿੰਨੇ ਆ। ਚੱਲ ਪੁੱਤ, ਜੇ ਅਸੀਂ ਨਹੀਂ ਨਾ ਬੁਲਟ ਦੇਣ ਜੋਗੇ ਤੇ ਅਸੀਂ ਛੋਟਾ ਮੋਟਰਸਾਈਕਲ ਲੈ ਦਿੰਨੇ ਆ।
ਮੰਮੀ, ਹਾਂ ਤੇ ਗੱਲ ਤੁਹਾਡੀ ਠੀਕ ਆ, ਇਹਨਾਂ ਦਾ ਮੱਥਾ ਤੇ ਡੰਮਣਾ ਹੀ ਪੈਣਾ ਵਾ। ਜੇ ਤੁਸੀਂ ਫੇਰ ਨਾ ਮੋਟਰਸਾਈਕਲ ਦਿੱਤਾ ਤੇ ਇਹਨਾਂ ਰਾਤ ਦਿਨ ਨਾ ਮੇਰਾ ਹੀ ਲਹੂ ਪੀ ਛੱਡਣਾ ਵਾ। ਇੱਕੋ ਹੀ ਗੱਲ ਦਾ ਮਿਹਣਾ ਮਾਰੀ ਜਾਣਾ ਇਹਨੇ, ਲੈ ਉਹ ਤੇ ਹੈ ਹੀ ਨਹੀਂ ਆ, ਨਿਕੰਮੇ ਆ, ਉਹਨਾਂ ਦੇ ਕੋਲ ਸਰਿਆ ਹੀ ਨਹੀਂ ਆ, ਕੰਨੋਂ ਫੜ ਕੇ ਤੋਰ ਦਿੱਤਾ। ਪਤਾ ਨਹੀਂ ਕਿੱਥੋਂ ਸ਼ੁਰੂ ਹੁੰਦੀ ਆ ਉਹ ਤੇ ਕਿੱਥੇ ਖਤਮ ਹੁੰਦੀ ਆ। ਇੱਕ ਤੇ ਉਹੋ ਜਿਹੇ ਇਹ ਆ ਜਿਹੜੇ ਆਪਣੀ ਮਾਂ ਦੀ ਹਾਂ ਦੇ ਵਿੱਚ ਹਾਂ ਹੀ ਮਿਲਾਈ ਜਾਂਦੇ ਆ। ਮੇਰੀ ਤੇ ਕੋਈ ਉਹ ਘਰ ਦੇ ਵਿੱਚ ਵਟਤ ਹੀ ਨਹੀਂ ਹੈਗੀ, ਨਾ ਮੇਰੀ ਕੋਈ ਸੁਣਦਾ ਹੀ ਆ। ਇੱਕ ਉਹ ਕੰਨ ਭਰਨ ਨਨਾਣ ਮੇਰੀ ਜਿਹੜੀ ਨਿੱਤ ਹੀ ਫੋਨ ਦੇ ਉੱਤੇ ਕੋਈ ਨਵੀਂ ਤੋਂ ਨਵੀਂ ਗੱਲ ਦੱਸ ਦਿੰਦੀ ਆ। ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਉਹ ਵੀ ਤਾਂ ਆਪਣੇ ਸਹੁਰੇ ਘਰ ਰਹਿਣ ਡਈ ਆ, ਉਹਨੂੰ ਕਿੱਦਾਂ ਅਕਲ ਆਉਣੀ ਆ।
ਅੱਜ ਅਸੀਂ ਮੋਟਰਸਾਈਕਲ ਦੇ ਦਾਂਗੇ ਤੇ ਭਲਕੇ ਹੋਰ ਨਾ ਕੋਈ ਡਿਮਾਂਡ ਰੱਖ ਲੈਣ ਉਹ।
ਨਹੀਂ ਮੰਮੀ, ਹੁਣ ਨਹੀਂ ਕੋਈ ਵੀ ਡਿਮਾਂਡ ਰੱਖਦੇ। ਜੇ ਰੱਖਣਗੇ ਨਾ ਫਿਰ ਮੈਂ ਤੁਹਾਡੇ ਵੱਲ ਨਹੀਂ ਆਉਂਦੀ।
ਜੇ ਧੀਆਂ ਸਹੁਰਿਆਂ ਘਰ ਦੁਖੀ ਹੋਣ ਤੇ ਮਾਂ ਪਿਓ ਨੂੰ ਆਣ ਕੇ ਦੁੱਖ ਦੱਸਣਾ ਵਾ, ਜੇ ਸੱਸਾਂ ਮਾਵਾਂ ਬਣ ਜਾਣ ਤੇ ਫਿਰ ਧੀਆਂ ਕਿਉਂ ਮਾਵਾਂ ਨੂੰ ਰੋਣ।
ਇਹਨਾਂ ਤੇ ਮਾਵਾਂ ਧੀਆਂ ਵਾਲੀ ਹੱਦ ਹੀ ਹੋ ਗਈ ਆ। ਜਦੋਂ ਧੀ ਆਉਂਦੀ ਆ ਅੰਦਰ ਹੀ ਵੜ ਜਾਂਦੀਆਂ ਵਾ ਤੇ ਇੱਕ ਦੂਜੇ ਦਾ ਕਿਤੇ ਵਸਾਹ ਹੀ ਨਹੀਂ ਖਾਂਦੀਆਂ। ਪਤਾ ਨਹੀਂ ਕੀ ਗਿੱਟ ਮਿੱਟ ਕਰਦੀਆਂ ਰਹਿੰਦੀਆਂ ਦੋਵੇਂ ਜਾਣੀਆਂ ਬੈਠੀਆਂ। ਅਜੇ ਤੇ ਹੈ ਮਤਰਈ ਆ ਤੇ ਇਹਨਾਂ ਦਾ ਆਹ ਹਾਲ ਵਾ, ਤੇ ਜੇ ਕਿਤੇ ਢਿੱਡੋਂ ਜੰਮੀ ਹੁੰਦੀ ਫੇਰ ਪਤਾ ਨਹੀਂ ਇਹਨਾਂ ਨੇ ਕੀ ਲੋਹੜੇ ਕਰਨੇ ਸੀ, ਕਿੰਨਾ ਕੁ ਇਹਨਾਂ ਦਾ ਪਿਆਰ ਹੋਣਾ ਸੀ। ਵੇਖਦੀ ਆ ਜਾ ਕੇ ਅੰਦਰ ਭਲਾ ਕੀ ਕਰਨ ਡਈਆਂ ਵਾ। ਮੈਨੂੰ ਤੇ ਨਾ ਗੁੱਸਾ ਹੀ ਚੜ ਚੜ ਜਾਂਦਾ ਏ ਮਾਵਾਂ ਧੀਆਂ ਤੇ। ਜਦੋਂ ਆਉਂਦੀ ਆ ਉਦੋਂ ਹੀ ਬਸ ਡੈ ਪੈਂਦੀਆਂ ਅੰਦਰ ਕਰਨ ਗਿੱਟ ਮਿੱਟ ਜੀ। ਤੇ ਹੁਣ ਦੱਸ ਕਿਹੜਾ ਬੂਹਾ ਢੋ ਕੇ ਗੱਲਾਂ ਕਰਨ ਡਈਆਂ ਵਾ? ਉਦਾਂ ਇਹਨਾਂ ਕੋਲ ਗੱਲਾਂ ਨਹੀਂ ਹੁੰਦੀਆਂ ਹੈਗੀਆਂ। ਵਾੜ ਲਊ ਅੰਦਰ ਵਾੜ ਲਿਆ ਵਾ ਤੇ ਦੇ ਦੂਗੀ ਮੁੱਠ ਉਹਦੀ ਚ 1000 2000 ਰੁਪਈਆ, ਤੇ ਜਦੋਂ ਮੇਰੇ ਵਰਗੀ ਨੇ ਮੰਗਿਆ ਆਖਣਾ ਹੈ ਹੀ ਨਹੀਂ ਕੁਛ ਵੀ। ਕੀ ਪਤਾ ਅੰਦਰ 1000 2000 ਦਿੰਦੀ ਕਿ ਕੋਈ ਗਹਿਣਾ ਗੱਟਾ ਹੀ ਦੇ ਦੇਵੇ ਉਹਨੂੰ। ਵੇਖਦੀ ਜਾ ਕੇ ਤੇ ਮੁੜ ਕੇ ਮੇਰੇ ਵਰਗੀ ਵਾਰੀ ਆਖਣਾ ਹੈ ਹੀ ਨਹੀਂ ਆ ਕੋਈ ਗਹਿਣਾ। ਬੰਦਾ ਆਪਣੇ ਪੁੱਤ ਵੱਲ ਹੀ ਵੇਖ ਲਵੇ ਕਿ ਕਿੱਦਾਂ ਕਮਾਈ ਕਰਦਾ ਵਾ, ਹੈਂ। ਫੇਰ ਕੱਲ ਨੂੰ ਕਹਿਣਾ ਕਿ ਮੈਨੂੰ ਸਾਂਭਣਾ ਨਹੀਂ ਇਹਨਾਂ ਨੇ। ਤੇ ਸਾਂਭਣਾ ਤੈਨੂੰ ਕੀ ਆ, ਜੇ ਕੋਲ ਤੇਰੇ ਕੋਲ ਹੋਊ ਕੁੱਖ ਤੇ ਅਸੀਂ ਸਾਂਭਾਂਗੇ। ਬਸ ਕੁੜੀ ਨੂੰ ਆਂਦੀ ਦੇਈ ਜਾਈਏ ਅਸੀਂ।
ਮੰਮੀ, ਹੁਣ ਤੇ ਤੁਸੀਂ ਉਹਨਾਂ ਦੀਆਂ ਇੰਨਾ ਸਾਰੀਆਂ ਮੰਨੀ ਜਾਂਦੇ ਹੀ ਹੋ, ਤੇ ਜੇ ਫੇਰ ਵੀ ਉਹਨੇ ਮੈਨੂੰ ਮਿਹਣੇ ਮਾਰੇ ਤੇ ਇੱਕ ਵਾਰੀ ਤੁਸੀਂ ਮੇਰੀ ਸੱਸ ਨਾਲ ਬਹਿ ਕੇ ਗੱਲ ਤੇ ਕਰਿਓ ਵੀ ਉਹ ਇਦਾਂ ਕਿਉਂ ਕਰਦੇ ਆ।
ਹੁਣ ਗੱਲ ਅਸੀਂ ਕੀ ਪੁੱਤ ਕਰਨੀ, ਹੁਣ ਅਸੀਂ ਮੋਟਰਸਾਈਕਲ ਦੇ ਦਿੰਨੇ ਆ ਇੱਕ ਵਾਰ, ਮੂੰਹ ਉਹਨਾਂ ਦਾ ਬੰਦ ਕਰ ਦਿੰਨੇ ਆ, ਗਾੜੀ ਕੋਈ ਗੱਲ ਕਰਨਗੇ ਤੇ ਅਸੀਂ ਆਪੇ ਉਹਨਾਂ ਨੂੰ ਪੁੱਛ ਲਾਂਗੇ।
ਚੱਲ ਕੋਈ ਗੱਲ ਨਹੀਂ ਮੰਮੀ, ਤੁਸੀਂ ਉਹ ਨਾ ਟੈਨਸ਼ਨ ਲਓ, ਠੀਕ ਠਾਕ ਆ ਸਭ ਕੁਛ। ਚੱਲ ਮੈਂ ਬੜਾ ਮਾੜਾ ਜਿਹਾ ਬਾਹਰ ਵੇਖਾਂ ਉਹ ਕੀ ਕਰਨ ਦੇ ਭਲਾ।
ਚੱਲ ਵੇਖਿਆ।
ਕੀ ਕਹਿਣ ਡਈ ਸੀ ਮੰਮੀ ਇਹ?
ਉਹ ਤੇ ਪੁੱਤ ਕੁਛ ਨਹੀਂ ਕਹਿਣ ਡਏ, ਉਦਾਂ ਹੀ ਸਰਸਰੀ ਗੱਲਾਂ ਡਏ ਆ ਕਰਨ ਰਾਜੀ ਬਾਜੀ ਦੀਆਂ ਹੀ।
ਤੇ ਤੁਸੀਂ ਮੈਨੂੰ ਵੇਖ ਕੇ ਗੱਲ ਪਲਟ ਦਿੱਤੀ, ਗੱਲ ਤੇ ਤੁਸੀਂ ਕੋਈ ਕਰਨ ਡਏ ਸੀ।
ਨਹੀਂ, ਗੱਲ ਕਿ ਨਹੀਂ ਕੋਈ ਪਲਟੀ, ਅਸੀਂ ਤੇ ਇਹੋ ਰਾਜੀ ਬਾਜੀ ਪੁੱਛਣ ਡਏ ਹਾਂ।
ਨਹੀਂ ਮੰਮੀ, ਗੱਲਾਂ ਤੇ ਤੁਸੀਂ ਹੋਰ ਹੀ ਕੋਈ ਕਰਨ ਡਏ ਸੀ, ਮੈਨੂੰ ਵੇਖ ਕੇ ਤੁਸੀਂ ਗੱਲ ਪਲਟ ਦਿੱਤੀ।
ਹੋਰ ਤੇ ਅਸੀਂ ਕੋਈ ਗੱਲ ਕੀਤੀ ਨਹੀਂ ਕਿ ਬਾਹਲੀ ਚਾਤਰ ਨਾ ਬਣ ਤੂੰ, ਚੰਗਾ? ਅਸੀਂ ਹੋਰ ਕਿਹੜੀ ਗੱਲ ਕੀਤੀ? ਅਸੀਂ ਤੇ 200 ਉਹਦੇ ਨਾਲ ਬੋਲਣ ਡਈ ਹਾਂ ਮੈਂ।
ਤੇ ਇਹ ਚ ਚਾਤਰ
ਤੂੰ ਜਿਹੜੀ ਕੀਤੀ ਗੱਲ ਤੂੰ ਦੱਸ ਦੇ ਜਿਹੜੀ ਸੁਣੀ ਆ।
ਇਹ ਚ ਚਾਤਰ ਹੋਣ ਵਾਲੀ ਕਿਹੜੀ ਗੱਲ ਵਾ? ਚੱਲ ਮੈਂ ਰੋਟੀ ਬਣਾਈ ਆ ਤੇ ਆਣ ਕੇ ਤੇ ਨਾਲ ਖਵਾਲ ਦੋ, ਮੈਂ ਪਕਾਵਾਂ ਕਿ ਮੈਂ ਰੋਟੀ ਖਵਾਲਾਂ?
ਇੱਕ ਤੇ ਮੇਰੀ ਧੀ ਬੜੀ ਦੁਖੀ ਆ, ਇੱਕ ਇਹ ਕੰਧਾਂ ਬਰੂਆਂ ਨਾਲ ਲਾ ਕੇ ਗੱਲਾਂ ਸੁਣਦੀ ਰਹਿੰਦੀ ਆ, ਇੱਕ ਇਹਨੇ ਦੁਖੀ ਕੀਤਾ ਵਾ, ਉਹ ਮੈਂ ਦੁਖੀ ਹੋਈ ਆ।
ਉਹ ਪਰਮਜੀਤ, ਇੱਧਰ ਆ, ਗੱਲ ਸੁਣ।
ਹਾਂਜੀ, ਦੱਸੋ।
ਦੱਸੋ ਠੀਕ ਆ, ਚਾਹ ਪਾਣੀ ਪੀ ਲਿਆ ਹੁਣ, ਇਰਾਦਾ ਹੈ ਜਾਣ ਦਾ ਕਿ ਨਹੀਂ?
ਚਲੋ ਚੱਲੀਏ।
ਚਲੋ ਹੋਰ ਚੱਲੀਏ। ਜਿਹੜੀ ਮੈਂ ਤੈਨੂੰ ਗੱਲ ਆਖੀ ਕੀਤੀ ਮੰਮੀ ਆਪਣੀ ਨੇ ਕਿ ਨਹੀਂ ਕੀਤੀ ਗੱਲ? ਨਾ ਕੁੰਦੀ ਹੁਣ ਸੱਪ ਸੁੰਘਿਆ ਤੈਨੂੰ?
ਗੱਲ ਤੇ ਮੰਮੀ ਨਾਲ ਕੀਤੀ ਆ। ਪਰ ਮੰਮੀ ਕਹਿੰਦੀ ਆ ਵੀ ਸਾਡੀ ਬੁਲਟ ਦੀ ਪਹੁੰਚ ਨਹੀਂ ਪੈਣੀ।
ਕਿਉਂ, ਕੀ ਗੱਲ, ਪਹੁੰਚ ਕੇ ਨਹੀਂ ਪੈਣੀ? ਭੁੱਖੇ ਨੰਗੇ ਆ?
ਭੁੱਖੇ ਨੰਗੇ ਹੀ ਆ, ਵੇਖੋ ਹਾਂ ਤੁਸੀਂ ਕੀ ਆ ਸਾਡੇ ਘਰ ਬਾਰ ਦੇ ਵਿੱਚ। ਉਹ ਗੱਲ ਵੀ ਟਾਈਮ ਪਾਸ ਹੀ ਹੋਣ ਡਿਆ ਵਾ, ਰੋਟੀ ਟੋਕੀ ਚੱਲਦਾ ਵਾ, ਨਾਲੇ ਵੀਰ ਦੇ ਵੀ ਨਿਆਣੇ ਪੜਦੇ ਆ, ਖਰਚੇ ਕਿੰਨੇ ਆ, ਉਹ ਕਿਹੜਾ ਵਿਚਾਰਾ ਕੋਈ ਨੌਕਰੀ ਕਰਦਾ ਵਾ।
ਬਹੁਤੀਆਂ ਲਿਲੜੀ ਨਾ ਕੱਢ, ਮੈਨੂੰ ਦੱਸ ਵੀ ਕਿੱਦਾਂ ਗੱਲ ਕੀਤੀ ਕਿ ਨਹੀਂ ਕੀਤੀ?
ਗੱਲ ਤੇ ਮੈਂ ਕੀਤੀ ਆ।
ਹਾਂ।
ਮੰਮੀ ਆਂਦੀ ਆ ਵੀ ਨਿੱਕਾ ਮੋਟਾ ਮੋਟਰਸਾਈਕਲ ਕੋਈ ਲੈ ਦਾਂਗੇ, ਬੁਲਟ ਨਹੀਂ ਦਿੱਤਾ ਜਾਣਾ ਸਾਡੇ ਕੋਲ।
ਨਿੱਕਾ ਮੋਟਾ ਲੈ ਦਾਂਗੇ, ਇਹ ਕਿੱਦਾਂ ਗੱਲ ਹੋਈ? ਉਹ ਚ ਬੁਲਟ ਕਿੰਨੇ ਕੁ ਪੈਸੇ ਪੈਣੇ ਆ? ਇਹ ਲੱਖ ਦਾ ਆਉਣਾ, ਉਹ 1.5 ਲੱਖ ਦਾ ਆ ਜਾਣਾ ਵਾ। 50,000 ਰੁਪਏ ਤੇ ਬਾਕੀ ਲੋਨ ਕਰ ਲੈਣਗੇ, ਹੌਲੀ ਜੀ ਆ, ਆਪੇ ਕਿਸ਼ਤਾਂ ਲਾਈ ਜਾਣਗੇ।
1.5 ਲੱਖ ਦਾ ਕਿੱਥੇ ਬੁਲਟ ਆਉਂਦਾ ਈ, 2-2.5 ਲੱਖ ਤੋਂ ਤਾਂ ਬੁਲਟ ਆਉਣਾ ਵਾ।
ਤੇ ਫਿਰ ਕੀ ਆ, ਜਿੱਥੇ ਡੇਢ ਖਰਚਾ ਉੱਥੇ ਹੋਰ ਪੈ ਜੂ, ਉੱਥੇ ਕੀ ਹੋਣ ਡਿਆ ਵਾ?
ਤੇ ਜੇ ਆਪਾਂ ਇਦਾਂ ਕਰ ਲਈਏ, ਚਲੋ ਜੇ ਲੱਖ ਰੁਪਈਆ ਤੁਸੀਂ ਲੈ ਲਓ ਹਾਂ ਨਿੱਕਾ ਮੋਟਰਸਾਈਕਲ ਦਾ, ਤੇ ਤੁਸੀਂ ਅੱਧੇ ਪੈਸੇ ਤੁਸੀਂ ਪਾ ਲਓ ਤੇ ਬੁਲਟ ਲੈ ਲਓ।
ਤੇ ਜੇ ਮੈਂ ਕੋਲੋਂ ਬਣਾ, ਮੈਂ ਕੋਲੋਂ ਨੀ ਲੈ ਸਕਦਾ ਬੁਲਟ?
ਮੈਨੂੰ ਪਤਾ ਵਾ ਤੁਸੀਂ ਆਪ ਜਿੰਨਾ ਕੁ ਲੈ ਸਕਦੇ ਹੋ। ਜੇ ਤੁਸੀਂ ਆਪ ਲੈਣ ਜੋਗੇ ਹੋ ਨਾ, ਤੇ ਫਿਰ ਇੱਥੇ ਤਰਲੇ ਕੱਢਣ ਦੀ ਲੋੜ ਹੀ ਕੀ ਆ? ਇੰਨੀ ਹਵਾ ਤੁਸੀਂ ਨਾ ਹੀ ਕਰਦੇ ਤਾਂ ਚੰਗਾ ਸੀਗਾ।
ਕਿਉਂ, ਕੀ ਗੱਲ, ਇਹ ਚ ਲੋਕੀ ਨਹੀਂ ਦਿੰਦੇ? ਲੋਕੀ ਵੀ ਦਿੰਦੇ ਆ।
ਲੋਕੀ ਦਿੰਦੇ ਆ, ਪਰ ਆਪਣੀ ਖੁਸ਼ੀ ਨਾਲ ਦਿੰਦੇ ਮੋਟਰਸਾਈਕਲ। ਏਦਾਂ ਥੋੜੀ ਆ ਵੀ ਅਗਲੇ ਦੀਆਂ ਰਗਾਂ 'ਚ ਗੂਠ ਦੇ ਕੇ ਤੇ ਫੇਰ ਅਗਲੇ ਕੋਲ ਚੀਜ਼ ਮੰਗਣੀ।
ਉਹ ਚੱਲ ਨਾ ਬਹੁਤੇ ਔਖੇ ਹੋਣ, ਨਾ ਲੈ ਰਗਾਂ ਚ ਬੂਟ ਬਹੁਤਾ, ਮੈਂ ਫੇਰ ਚੱਲਦਾ ਵਾਂ ਤੇ ਤੂੰ ਇੱਥੇ ਰਹਿ ਵੀ ਮਾਂ ਆਪਣੀ ਚੰਗਾ ਬੈਠੀ ਰਹਿ ਇੱਥੇ ਤੂੰ। ਚੱਲ ਠੀਕ ਆ ਫਿਰ।
ਮੇਰੀ ਗੱਲ ਤੇ ਸੁਣੋ।
ਹਾਂ।
ਹਾਏ, ਮੈਨੂੰ ਇੱਥੇ ਛੱਡ ਕੇ ਨਾ ਜਾਓ, ਮੈਂ ਤੁਹਾਡੇ ਨਾਲ ਹੀ ਜਾਣਾ ਵਾ। ਤੁਹਾਨੂੰ ਪਤਾ ਵੀ ਹੈਗਾ ਵਾ ਵੀ ਇੱਥੇ ਘਰ ਪਰਿਵਾਰ ਕਿੱਦਾਂ ਦਾ, ਕੀ ਹਿਸਾਬ ਕਿਤਾਬ ਵਾ ਤੁਹਾਨੂੰ ਸਾਰਾ।
ਨਾਲ ਜਾਣਾ ਨਾ, ਜੇ ਉਹ ਡਿਮਾਂਡ ਮੰਨਦੇ ਆ ਤੇ ਫਿਰ ਠੀਕ ਆ, ਨਹੀਂ ਤੇ ਫਿਰ ਇੱਥੇ ਰਹਿ ਪਾ ਤੂੰ ਵੀ ਚੰਗਾ।
ਹਾਏ, ਤੁਸੀਂ ਗੱਲ ਕਿਉਂ ਨਹੀਂ ਸਮਝਦੇ? ਮੇਰੀ ਪੋਜੀਸ਼ਨ ਵੀ ਸਮਝੋ ਨਾ, ਮੈਂ ਕਿਹੜੇ ਹਾਲਾਤਾਂ 'ਚ ਗੁਜ਼ਰਨ ਡਈ ਆ। ਤੁਸੀਂ ਤਾਂ ਬਸ ਇੱਕੋ ਹੀ ਰੱਟ ਲਾਈ ਆ, ਮੋਟਰਸਾਈਕਲ ਮੋਟਰਸਾਈਕਲ। ਦੱਸੋ ਵੀ ਐਜੇ ਟਾਈਮ ਤੇ ਕਿੱਥੋਂ ਆਊਗਾ? ਚਲੋ ਮੈਂ ਮੰਮੀ ਨਾਲ ਗੱਲ ਕਰਦੀ ਆ, ਹੋ ਸਕਦਾ ਜੇ ਥੋੜੇ ਕੁ ਦਿਨਾਂ ਦਾ ਵਕਬਾ ਪਾ ਕੇ ਦੇ ਦੇਣ ਤੇ ਫਿਰ ਠੀਕ ਆ।
ਉਹ ਚੱਲ ਜੇ ਥੋੜੇ ਜਿਹਾ ਵਕਬਾ ਪਾਉਂਦੇ ਆ ਤੇ ਤੂੰ ਰਹਿ ਪਾ, ਉਧਰ ਨੂੰ ਫਿਰ ਮੈਂ ਨਾਲ ਹੀ ਲੈ ਜੂ, ਮੈਂ ਬੁਲਟ ਲੈ ਜੂ, ਠੀਕ ਆ?
ਫੇਰ ਤੁਸੀਂ ਉਹ ਗੱਲ ਕਰਦੇ ਹੀ ਹੋ। ਮੇਰੀ ਭਾਬੀ ਕੀ ਸੋਚੂਗੀ? ਮੈਂ ਉਹਨਾਂ ਦੇ ਸਾਹਮਣੇ ਤੁਹਾਡੀਆਂ ਕਿੰਨੀਆਂ ਸਿਫਤਾਂ ਕਰਦੀ ਆ ਤੇ ਉਹਨਾਂ ਨੇ ਫੇਰ ਕਹਿਣਾ, ਲੈ ਪਤਾ ਨਹੀਂ ਕੀ ਗੱਲ ਹੋਈ ਆ, ਕੁੜੀ ਨੂੰ ਇੱਥੇ ਛੱਡ ਗਿਆ। ਇਹਦੇ ਵਿੱਚ ਤੁਹਾਡੀ ਵੀ ਬਦਨਾਮੀ ਆ ਤੇ ਮੇਰੀ ਵੀ ਆ।
ਉਦਾਂ ਆਖੀ ਚਾਅ ਨਾਲ ਮੈਂ ਰਹਿਣਾ ਵਾ ਤਾਂ ਮੰਮੀ ਕੋਲ 4 ਦਿਨ, ਠੀਕ ਆ? ਸੌ ਪੰਜ ਦਾ ਦੀ ਕਿਹੜੀ ਗੱਲ ਵਾ?
ਉਹਨਾਂ ਨੂੰ ਸਾਰਾ ਹੀ ਪਤਾ ਵਾ ਵੀ ਕਿੰਨੇ ਕੁ ਦਿਨ ਤੁਸੀਂ ਮੈਨੂੰ ਛੱਡ ਕੇ ਜਾਂਦੇ ਹੀ ਹੋ ਤੇ ਕਿੰਨੇ ਕੁ ਦਿਨ ਨਹੀਂ ਛੱਡ ਕੇ ਜਾਂਦੇ।
ਜੇ ਪਤਾ ਨਾ ਫਿਰ ਸਿਆਣੇ ਆ ਤੇ ਫਿਰ ਡਿਮਾਂਡ ਪੂਰੀ ਕਰ ਦੇਣ, ਗੱਲ ਝਗੜਾ ਖਤਮ।
ਚਲੋ ਠੀਕ ਆ, ਮੈਂ ਕਰਦੀ ਆ ਮੰਮੀ ਨਾਲ ਗੱਲ ਤੇ ਤੁਸੀਂ ਕਾਹਲੇ ਨਾ ਪਾਓ, ਬਹਿ ਜਾਓ ਇੱਥੇ। ਭਾਬੀ ਨੇ ਰੋਟੀ ਬਣਾਈ ਆ। ਜੇ ਅਸੀਂ ਇਦਾਂ ਛੱਡ ਕੇ ਚੱਲ ਗਏ ਨਾ ਤੇ ਉਹਨਾਂ ਨੇ ਫੇਰ ਕਹਿਣਾ ਵਾ, ਲੈ ਮੈਂ ਗਰਮੀ 'ਚ ਡਈ ਰਹੀ ਤੇ ਇਹ ਮੂੰਹ ਵੱਟ ਕੇ ਤੇ ਦੌੜ ਗਏ।
ਚੱਲ ਠੀਕ ਆ, ਬਹਿਨਾ ਮੈਂ।
ਮੰਮੀ, ਉਹ ਨਹੀਂ ਮੰਨਦੇ ਹੈਗੇ। ਉਹ ਕਹਿੰਦੇ ਮੋਟਰਸਾਈਕਲ ਦਓਗੇ ਤੇ ਤੈਨੂੰ ਮੈਂ ਨਾਲ ਖੜਨਾ, ਨਹੀਂ ਤੇ ਇੱਥੇ ਛੱਡ ਕੇ ਚੱਲ ਜਾਣਾ ਵਾ।
ਤੇ ਕੋਈ ਗੱਲ ਨਹੀਂ, ਤੂੰ ਕਿਉਂ ਘਬਰੀ ਆ? ਮੈਂ ਆਪੇ ਗੱਲ ਕਰ ਲੈਨੀ ਉਹਨਾਂ।
ਮੰਮੀ, ਜੇ ਤੁਸੀਂ ਜਾ ਕੇ ਇਦਾਂ ਸਿੱਧੀ ਉਹਦੇ ਨਾਲ ਗੱਲ ਕੀਤੀ ਨਾ ਤੇ ਉਹਨੇ ਫੇਰ ਵਲ ਪਾ ਲੈਣਾ ਵਾ। ਫੇਰ ਉਹਨੇ ਮੇਰੇ ਵਿੱਚੋਂ ਉਹ ਗੱਲਾਂ ਕੱਢਣੀਆਂ ਵੀ ਤੂੰ ਉੱਥੇ ਜਾ ਕੇ ਮੇਰਾ ਨਾਂ ਸਿੱਧਾ ਲਿਆ ਤੇ ਲਿਆ ਹੀ ਕਿਉਂ?
ਇੱਕ ਤੇ ਤੂੰ ਡਰਦੀ ਬੜਾ ਵਾ, ਤੇ ਜੇ ਹੁਣ ਮੰਗਣ ਹੀ ਡਏ ਤੇ ਫਿਰ ਪੁੱਛਣ ਚ ਕੀ ਗੱਲ ਵਿੱਚ?
ਨਹੀਂ ਮੰਮੀ, ਸਿੱਧਾ ਨਾ ਮੂੰਹ ਤੇ ਜਾ ਕੇ ਕਿਹੋ, ਫੇਰ ਮੈਨੂੰ ਔਖਿਆਂ ਕਰਨਗੇ। ਪਤਾ ਉਹ ਗੱਲ ਵੀ ਬਹੁਤ ਜ਼ਿਆਦਾ ਫਿਰ ਇਹਨਾਂ ਨੇ ਮੈਨੂੰ ਨਾਸੀ ਧੂੰ ਦੇ ਦੇਣਾ ਮੇਰੇ ਇਹਨਾਂ ਨੇ। ਤੁਸੀਂ ਬਸ ਮੈਨੂੰ ਇੰਨਾ ਦੱਸੋ ਵੀ ਕਦੋਂ ਕੁ ਨੂੰ ਤੱਕ ਮੋਟਰਸਾਈਕਲ ਦਾ ਇੰਤਜ਼ਾਮ ਹੋ ਜਾਊਗਾ। ਮੈਂ ਆਪੇ ਉਹਨਾਂ ਨੂੰ ਕਹਿ ਦਿੰਨੀ, ਓਨੇ ਕੁ ਦਿਨਾਂ ਦਾ ਜਾ ਕੇ ਲਾਰਾ ਲਾ ਦਿੰਨੀ ਆ।
ਐਵੇਂ ਆ ਪੰਜਾਂ ਦਿਨਾਂ ਨੂੰ ਕਰ ਦਾਂਗੇ।
ਹੋ ਜਾਊਗਾ ਮੰਮੀ?
ਹੋ ਜਾਊਗਾ।
ਚਲੋ ਠੀਕ ਆ, ਮੈਂ ਕਹਿ ਦਿੰਨੀ ਫਿਰ ਇਹਨਾਂ ਨੂੰ।
ਹਾਂ, ਕੀ ਕਹਿੰਦੀ ਮਾਂ ਤੇਰੀ ਫਿਰ?
ਮੰਮੀ ਆਂਦੀ ਆ ਵੀ 20-25 ਦਿਨਾਂ ਤੱਕ ਮੋਟਰਸਾਈਕਲ ਦਾ ਇੰਤਜ਼ਾਮ ਹੋ ਜਾਊਗਾ।
ਕਿਹੜੇ, ਬੁਲਟ ਦਾ ਕਿ ਨਿੱਕੇ ਦਾ?
ਇੰਨਾ ਨਹੀਂ ਮੈਨੂੰ ਪਤਾ ਹੁਣ ਵੀ ਬੁਲਟ ਦਾ ਕਿ ਨਿੱਕੇ ਮੋਟਰਸਾਈਕਲ ਦਾ। ਆਂਦੇ ਵੀ ਇੰਤਜ਼ਾਮ ਹੋ ਜਾਊਗਾ।
ਪੱਕਾ?
ਹਾਂ, ਪੱਕਾ।
ਚੱਲ ਠੀਕ ਆ ਫਿਰ।
ਆ ਲਓ, ਰੋਟੀ ਖਾਓ। Gurnam, ਤਾਂ ਹੋ ਜਾ ਪੁੱਤ।
ਕੋਈ ਨੀ, ਠੀਕ, ਇਦਾਂ ਖਾ ਲੈਂਦੇ। ਇਹ ਕੀ ਆ?
ਮਟਰ ਪਨੀਰ।
ਨਾ ਵਿੱਚ ਮਟਰ ਤੇ ਨਾ ਪਨੀਰ ਹੀ ਆ।
ਚੁੱਪ ਕਰਕੇ ਤੇ ਖਾ ਲਓ, ਬਾਹਲਾ ਚਾਂਭ ਲਓ ਨਾ, ਜੇ ਇੱਥੇ ਕਿਸੇ ਨੇ ਸੁਣ ਲਿਆ ਨਾ ਤੇ ਐਵੇਂ ਗੱਲ ਵੱਧ ਜੂਗੀ।
ਸੁਣ ਲੂ ਤੇ ਫੇਰ ਕੀ ਹੋਊਗਾ? ਅੱਗੇ ਕੀ ਹੋ ਗਿਆ ਤੇ ਹੁਣ ਕੀ ਹੋਣਾ ਵਾ? ਜੇ ਚਾਹ ਸੀ ਤੇ ਚਾਹ ਵੀ ਪੰਗਲ ਜਿਹਾ ਪੈ ਗਈ, ਛੱਪੜ ਦਾ ਪਾਣੀ ਹੁੰਦਾ ਜਿੱਦਾਂ, ਤੇ ਰੋਟੀ ਆ ਤਾਂ ਨਿਰੀ ਆਵੇ। ਲੱਭਦਾ ਕੁਛ? ਚੁੰਬੀ ਮਾਰਿਆ ਪਨੀਰ ਨਹੀਂ ਲੱਭਦਾ, ਨਾ ਮਟਰ ਲੱਭਦਾ ਵਾ। ਜਵਾਈ ਭਾਈ ਆ ਗਏ, ਮੁਰਗੇ ਵੱਢ ਲਓ ਦੀ ਮਸਾ ਤੁਸੀਂ। ਆਂਦੀ ਪਨੀਰ ਬਣਾਇਆ, ਚੁੰਬੀ ਮਾਰਿਆ ਮਟਰਾਂ ਦਾ ਲੱਭਣਾ, ਪਨੀਰ ਤੇ ਇੱਕ ਪਾਸੇ ਰਿਹਾ। ਤੂੰ ਹੀ ਖਾ ਲੈ ਚੰਗਾ, ਮੈਂ ਨਹੀਂ ਖਾਣਾ। ਬੈਠੀ ਦਾ ਖਾਈ ਜਾਣਾ ਇੱਥੇ ਬੈਠੀ।
ਮੈਂ ਨੀ ਹੱਦ ਹੀ ਹੋ ਗਈ ਇਸ ਬੰਦੇ ਵਾਲੀ। ਜੇ ਇਸ ਅੱਗੇ ਚਾਹ ਪਿਆਲੀ ਤੇ ਆਂਦਾ ਛੱਪੜ ਜਿਹਾ ਚਾਹ ਪਿਆਲਤੀ ਆ। ਜੇ ਹੁਣ ਰੋਟੀ ਫੜਾਈ ਆ ਤੇ ਗਾੜੀਆਂ ਦਾ ਪੰਗਲ ਜੀ ਸਬਜ਼ੀ ਬਣਾਈ ਆ, ਮੀਟ ਨਹੀਂ ਬਣਾਇਆ ਹੈ। ਘਰ ਜਿੱਦਾਂ ਮੀਟ ਨਾਲ ਹੀ ਖਾਂਦੇ ਹੁੰਦੇ ਆ, ਘਰ ਤੇ ਜੇ ਚਾਰ ਨਹੀਂ ਜੁੜਦਾ ਇਹਨਾਂ ਨੂੰ ਤੇ ਇੱਥੇ ਮੀਟ ਭਾਲਦਾ ਵਾ। ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਬਣਿਆ ਕਿਹੜੀ ਮਿੱਟੀ ਦਾ ਵਾ। ਕਦੀ ਕੋਈ ਡਿਮਾਂਡ, ਕਦੀ ਕੋਈ ਡਿਮਾਂਡ। ਹੈ ਤੇ ਆ ਇਹ ਭੁੱਖਿਆਂ ਹੀ ਰੱਖਣ ਵਾਲਾ, ਪਰ ਹੁਣ ਉਹ ਵੀ ਵਿਚਾਰੇ ਮਜਬੂਰ ਆ। ਜੇ ਇਹਦਾ ਕਿਸੇ ਨਾ ਕਿਸੇ ਚੀਜ਼ ਨਾਲ ਮੱਥਾ ਡੰਮਦੇ ਹੀ ਆ ਨਾ ਤੇ ਸੌ ਗੱਲ ਪਸੰਦ ਹੀ ਨਹੀਂ ਆਉਂਦੀ ਵੱਡੇ ਨਵਾਬਜ਼ਾਦੇ ਦੇ।
ਆਇਆ ਮੇਰੇ ਕੋਲ ਤਾਂ ਰੁਪਈਆ ਵੀ 200 ਆ, ਤੇ ਮੈਨੂੰ ਪਤਾ ਹੁੰਦਾ ਕੁੜੀ ਨੇ ਆਉਣਾ ਸੀਗਾ ਤੇ ਮੈਂ ਪਿਲਸਣ ਹੀ ਆਪਣੀ ਕਢਾ ਲਿਆਉਂਦੀ। ਗੁਰਮੀਤ ਨੂੰ ਪੁੱਛਦੀ ਆ। ਗੁਰਮੀਤ, ਰੁਪਈਆ 500 ਦੇਈ ਮੈਨੂੰ।
ਕੀ ਕਰਨਾ ਮੰਮੀ?
ਕੁੜੀ ਚੱਲੀ ਸੀਗੀ, ਤੁਹਾਨੂੰ ਮੈਂ ਕਿਹਾ ਪਿਆਰ ਦਵਾਂ, ਮੇਰੇ ਕੋਲ ਰੁਪਈਆ ਹੀ 200 ਵਾ।
ਆਪ ਤੇ ਉਹ ਆਉਂਦੀ ਆ ਤੇ ਖਾਲੀ ਹੱਥ ਆ ਜਾਂਦੀ ਆ। ਇਹਨਾਂ ਨੇ ਕਦੀ ਸੋਚਿਆ ਕਿ ਮੈਂ ਕੋਈ ਫਲ ਫਰੂਟ ਹੀ ਲੈ ਜਾ ਘਰ, ਤੇ ਆਪ ਤੁਸੀਂ ਉਹਨੂੰ 500 ਰੁਪਇਆ ਦੇਣਾ। ਰਮਾਨਾ 200 ਬੜਾ ਵਾ, ਦੋ ਉਹਨੂੰ।
ਚੱਲ ਫੇਰ ਕੀ ਆ, ਧੀ ਆ।
ਕੋਈ ਨੀ, ਧੀ ਆ ਤੇ ਧੀ ਨੂੰ ਨੀ ਪਤਾ ਮੈਂ ਪੇਕੇ ਚੱਲੀ ਆ, ਕੁਛ ਲੈ ਕੇ ਜਾਵਾਂ। ਤੁਸੀਂ ਧੀ ਸੋਚਿਆ ਕਰੋ।
ਮਾਵਾਂ ਦਾ ਫਰਜ਼ ਬਣਦਾ ਦੇਣ ਦਾ।
ਕੋਈ ਨੀ, ਬੜੇ ਆ, 200 ਰੁਪਇਆ ਬਹੁਤ ਜ਼ਿਆਦਾ ਵਾ। ਕੋਈ ਨੀ, ਹਰ ਵੇਲੇ ਨੀ ਜ਼ਿਆਦਾ ਦਈ ਦੇ, ਕਿਸੇ ਵੇਲੇ ਬੰਦੇ ਨੂੰ ਥੋੜੇ ਵੀ ਦੇ ਦੇਣੇ ਚਾਹੀਦੇ ਆ। ਦੇ ਦੋ ਇੰਨੇ 200 ਹੀ।
ਕੁਛ ਨੀ ਹਾਲ ਓਦਾਂ ਤੇਰਾ ਗੁਰਮੀਤ, ਧੀਆਂ ਨੂੰ ਆਸ ਹੁੰਦੀ ਮਾਵਾਂ ਤੇ।
ਬਸ ਤੂੰ ਇਹਦੀਆਂ ਹੀ ਆਸਾਂ ਪੂਰੀਆਂ ਕਰਦੀ ਰਿਹਾ ਕਰ, ਆਪਣੇ ਘਰ ਵੱਲ ਨਾ ਸੋਚੀ ਕਿ ਕਿੱਦਾਂ ਘਰ ਦਾ ਚੱਲਦਾ ਤੇ ਕਿੱਦਾਂ ਨਹੀਂ ਚੱਲਦਾ, ਬਸ ਕੁੜੀ ਦਾ ਹੀ ਸੋਚੀ ਜਾਵੀਂ।
ਚੰਗਾ ਮੰਮੀ।
ਚੰਗਾ ਪੁੱਤ, ਫੇਰ ਚੱਲ ਜਾਣਾ ਵਾ?
ਹਾਂਜੀ।
ਆ ਲੈ ਸੂਟ ਫਿਰ ਮਾੜਾ ਜਿਹਾ ਮੈਂ ਲਿਆਂਦਾ ਸੀਗਾ ਗਰਮੀਆਂ ਵਾਲਾ, ਤੇ ਸਵਾ ਕੇ ਤੇ ਪਾ ਲਈ ਹੁਣ, ਚੰਗਾ।
ਇਹ ਤੁਸੀਂ ਖੇਚਲ ਕਾਦੀ ਕੀਤੀ ਮੰਮੀ?
ਆ ਲੈ।
ਪੈਸੇ ਰਹਿਣ ਦੋ। ਆਹ ਵੇਖੋ, ਸੂਟ ਦੇ ਹੀ ਦਿੱਤਾ ਤੁਸੀਂ।
ਥੋੜੇ ਹੀ ਆ। ਥੋੜੇ ਹੀ।
ਰਹਿਣ ਦੋ, ਮੈਂ ਤੇ ਆਨੀ ਆ।
ਕੋਈ ਗੱਲ ਨਹੀਂ, ਕਿੰਨੇ ਕੁ ਵਕਤ।
ਚੰਗਾ ਭਾਬੀ।
ਚੰਗਾ।
ਬਹਿ ਜਾ ਹੁਣ ਗਾਂਹ।
ਰਹਿਨੀ ਆ।
ਰੱਖ ਲੈ 200 ਰੁਪਏ ਸਾਂਭ ਕੇ।
ਹਾਂਜੀ।
ਕਿੱਡਾ 500 ਦਾ ਪਤਾ ਦਿੱਤਾ ਤੈਨੂੰ, ਕਿੱਡੇ ਲੀਚੜ ਆ।
ਹਾਏ ਹਾਏ, ਤੁਸੀਂ ਇੱਥੇ ਪੈਸੇ ਇਕੱਠੇ ਕਰਨ ਆਏ ਕਿ ਮਿਲਣ ਆਏ ਹੀ ਹੋ?
ਨਾ ਹੀ।
ਪਾਣੀ ਲਿਆਵਾਂ ਤੁਹਾਡੇ ਲਈ?
ਰਹਿਣ ਦੇ, ਪਾਣੀ ਪੀਤਾ ਹੀ ਉੱਥੇ। ਨਾ ਮੇਰੀ ਗੱਲ ਸੁਣ, ਮਾਂ ਤੇਰੀ ਨੂੰ ਬੜੀ ਅਕਲ ਵਾ, ਉਹਨੂੰ ਪਤਾ ਵੀ ਕਿੱਥੋਂ ਤੇਲ ਫੂਕ ਕੇ ਆਏ ਆ ਤੇ 200 ਰੁਪਏ ਕੰਨੋਂ ਫੜ ਕੇ ਫੜਾਤਾ। 300 ਦਾ ਤੁਹਾਡਾ ਤੇਲ ਲੱਗ ਗਿਆ ਵਾ, ਕੀ 200 ਰੁਪਏ ਦੇਣ ਪਈ? 500 ਦਿੰਦੀ ਘੱਟੋ ਘੱਟ।
ਮੈਂ ਨੀ ਹੱਦ ਹੀ ਹੋ ਗਈ ਤੁਹਾਡੇ ਵਾਲੀ। ਤੁਸੀਂ ਉੱਥੇ ਮਿਲਣ ਗਏ ਸੀਗੇ ਕਿ ਪੈਸੇ ਲੈਣ ਗਏ ਸੀਗੇ?
ਉਹ ਜਾਈਦਾ ਮਿਲਣੀ ਆ, ਲੋਕੀ ਦਿੰਦੇ ਨਹੀਂ ਆਪਣੀਆਂ ਕੁੜੀਆਂ ਨੂੰ ਪੈਸੇ?
ਤੁਹਾਡਾ ਤੇ ਨਾ ਬਸ ਉਹਨਾਂ ਵੱਲ ਹੀ ਧਿਆਨ ਰਹਿੰਦਾ ਵਾ ਵੀ ਉਹ ਕਿੰਨੇ ਪੈਸੇ ਦਿੰਦੇ ਆ ਤੇ ਕਿੰਨੇ ਨਹੀਂ ਦਿੰਦੇ, ਕੀ ਉਹ ਲੈਣ ਦੇਣ ਕਰਕੇ ਗਏ। ਆਹ ਵੇਖੋ ਹੁਣ ਸੂਟ ਵੀ ਤਾਂ ਮੈਨੂੰ ਮੇਰੀ ਮਾਂ ਨੇ ਦਿੱਤਾ ਹੀ ਆ।
ਉਹ ਕੀ ਪਤਾ ਦਿੱਤਾ ਕਿ ਇੱਥੋਂ ਲੱਗੀ ਨੂੰ ਪਾ ਕੇ, ਮੈਨੂੰ ਤਾਂ ਕੋਈ ਸਮਝ ਨੀ ਲੱਗਦੀ ਤੇਰੀ।
ਮੈਂ ਨੀ ਹੱਦ ਹੀ ਹੋ ਗਈ ਤੁਹਾਡੇ ਵਾਲੀ। ਕੀ ਮੈਨੂੰ ਉਹ ਗੱਲ ਮੈਂ ਇੱਥੋਂ ਖੜਨਾ ਵਾ, ਮਾਂ ਤੁਹਾਡੀ ਦਿੰਦੀ ਆ ਖੜਨ? ਉਹ ਜੇ ਮੈਂ ਖਾਲੀ ਹੱਥ ਜਾਨੀ ਆ ਤੇ ਭਰੇ ਝੋਲੇ ਆਉਣੀ ਆ, ਪਰ ਫੇਰ ਵੀ ਤੁਹਾਡੇ ਘਰ 'ਚ ਨਾ ਕੌਡੀ ਮੁੱਲ ਨਹੀਂ ਹੈਗਾ ਮੇਰਾ। ਲੀੜੇ ਤਾਂ ਸਾਰੇ ਮੈਂ ਆਪਣੀ ਮਾਂ ਦੇ ਹੱਥਾਂ ਦੇ ਪਾਉਣ ਡਈ ਆ, ਤੁਹਾਡੀ ਮਾਂ ਨੇ ਕਿ ਮੈਨੂੰ ਬਣਾ ਕੇ ਦੇਣਾ ਵਾ ਸਵਾਹ?
ਆ ਕੀ ਟਰੱਕ ਭਰਤਾ ਉਹਨਾਂ ਨੇ, ਛਾਪੜਿਆ ਸੂਟ ਦੇ ਦਿੱਤਾ ਵਾ 100 ਨੂੰ 200 ਦਾ, ਹੋਰ ਕੀ ਆ?
ਉਹ ਤੇ ਇੰਨੇ ਜੋਗੇ ਹੀ ਆ, ਜੇ ਤੁਹਾਡੇ 'ਚ ਪਹੁੰਚ ਵਾ ਨਾ ਤੇ ਤੁਸੀਂ ਵੱਧ ਦਾ ਬਣਾ ਦਿਓ।
ਜਾ ਜਾ ਕੰਮ ਕਰ, ਉੱਠ ਹੁਣ, ਲੱਗ ਜਾ ਕੰਮ ਨੂੰ ਆਪਣੇ ਨੂੰ, ਚੰਗਾ ਗੱਲਾਂ ਬਹੁਤੇ ਸੁਣਾ ਮੈਨੂੰ।
ਲੱਗਦਾ ਆ ਗਿਆ, ਮੋਟਰਸਾਈਕਲ ਦੀ ਆਵਾਜ਼ ਆਉਣ ਡਈ ਆ, ਵੇਖਾਂ ਜਾ ਕੇ ਗੱਲ ਬਣੀ ਆ ਕਿ ਨਹੀਂ। ਲੱਗਦਾ ਅੰਦਰ ਦੋਵੇਂ ਜਾਣੇ ਬੋਲਣ ਡਏ ਆ ਕਿ ਆਵਾਜ਼ ਤੇ ਬੜੀ ਆਉਣ ਡਈ ਆ। ਮੇਰਾ ਮੁੰਡਾ ਵੀ ਬੜਾ ਪੱਕੇ ਪੈਰਾਂ ਦਾ ਵਾ, ਜੇ ਕਿਤੇ ਨਾ ਹਾਂ ਉਹਨਾਂ ਕੀਤੀ ਹੁੰਦੀ ਨਾ, ਉਹਨੇ ਲੈ ਕੇ ਨਹੀਂ ਆਉਣੀ ਸਗਾਤ ਨੂੰ, ਉੱਥੇ ਛੱਡ ਕੇ ਆਉਣਾ ਸੀ। ਇਹ ਜਿਹੜੀ ਆ ਗਈ ਆ, ਲੱਗਦਾ ਹਾਂ ਹੋ ਗਈ ਆ। ਹਾਏ ਹਾਏ, ਇਹ ਬੜਾ ਉੱਚੀ ਉੱਚੀ ਕੂਣ ਡਈ ਆ, ਇਹਦੇ ਕਿਤੇ ਦੰਦ ਤੋਂ ਦੰਦ ਨਹੀਂ ਚੁੱਕਦੀ। ਕਿਤੇ ਇਹਦੀ ਮਾਂ ਨੇ ਕੋਈ ਵੱਖਰੀ ਚੁੱਕਣਾ ਤੇ ਨਹੀਂ ਇਹਨੂੰ ਦੇ ਕੇ ਤੋਰਤਾ ਵੀ ਤੂੰ ਵੀ ਗਾੜੀ ਏਦਾਂ ਜ਼ਬਾਨ ਲੜਾਇਆ ਕਰ। ਕੋਈ ਨੀ, ਜ਼ਬਾਨ ਤੇ ਮੈਂ ਇਹਦੀ ਬੰਦ ਕਰਨੀ ਜਾਣਦੀ ਆ।
ਚੱਲੀ ਕਿੱਦਾਂ? ਇੱਧਰ ਆ, ਥੋੜਾ 200 ਤਾਂ ਦੇ ਮਾਨੇ ਫੜਾ ਹੀ ਤੇ ਮੈਨੂੰ ਕੱਢ ਕੇ, ਤੈਨੂੰ ਫੂਕਿਆ ਉੱਥੇ ਮੈਂ।
ਮੇਰੇ ਤੇ 200 ਵੱਲ ਬੜੀ ਛੇਤੀ ਧਿਆਨ ਹੋ ਗਿਆ ਵਾ, ਆਪ ਤੇ ਜਿੱਦਾਂ ਆਪਣੀ ਭੈਣ ਨੂੰ ਲੱਖਾਂ ਹੀ ਦੇ ਕੇ ਤੋੜਦੇ ਹੁੰਦੇ ਆ।
ਮੇਰੀ ਭੈਣ ਦਾ ਉਹਦੀ ਗੱਲ ਨਾ ਕਰ ਸੰਤਨ, ਮੈਂ ਤੋੜ ਦੂੰ ਬਾਂਹ ਤੇਰੀ, ਮੁੜ ਕੇ ਨਾ ਆਖੀਂ।